ਖੰਨਾ ਪੁਲਿਸ ਨੇ ਮੱਧ ਪ੍ਰਦੇਸ਼ ਤੋਂ ਪੰਜਾਬ ਨੂੰ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਦੇ ਇੱਕ ਹੋਰ ਨੈੱਟਵਰਕ ਦਾ ਪਰਦਾਫਾਸ਼ ਕੀਤਾ ਹੈ ਇਸ ਮਾਮਲੇ ਵਿੱਚ ਪੁਲਿਸ ਨੇ ਬਸ ਰਾਹੀਂ ਹਥਿਆਰ ਲਿਆਉਂਦੇ ਹੋਏ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜਾਣਕਾਰੀ ਅਨੁਸਾਰ ਸਿਟੀ ਪੁਲਿਸ ਸਟੇਸ਼ਨ 2 ਖੰਨਾ ਦੇ ਖੇਤਰ ਵਿੱਚ ਪ੍ਰਿਸਟਿਨ ਮਾਲ ਦੇ ਸਾਹਮਣੇ ਇੱਕ ਹਾਈ ਟੈਕ ਚੈੱਕ ਪੋਸਟ ਬਣਾਈ ਗਈ ਸੀ ਜਿੱਥੇ ਮੁਖਬਰ ਦੇ ਸੂਚਨਾ ਦੇ ਆਧਾਰ ਤੇ ਉੱਪਰ ਪੁਲਿਸ ਨੇ ਇੱਕ ਬੱਸ ਨੂੰ ਰੋਕਿਆ ਜਿੱਥੋਂ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਤਲਾਸ਼ੀ ਲੈਣ ਤੇ ਉਸ ਤੋਂ 32 ਬੋਰ ਦੇ 4 ਦੇਸੀ ਪਿਸਤੌਲ ਅਤੇ 5 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਡੀਐਸਪੀ ਜਾਂਚ ਮੋਹਿਤ ਕੁਮਾਰ ਸਿੰਘਲਾ ਨੇ ਦੱਸਿਆ ਕਿ ਗ੍ਰਿਫਤਾਰੀ 29 ਮਹੀਨوں ਕੀਤੀ ਗਈ ਸੀ ਦੋਸ਼ੀ ਨੂੰ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ ਸੀ ਜਿਸ ਵਿੱਚ ਇਹ ਖੁਲਾਸਾ ਹੋਇਆ ਕਿ ਉਹ ਪਹਿਲੀ ਵਾਰ ਮੱਧ ਪ੍ਰਦੇਸ਼ ਤੋਂ ਹਥਿਆਰ ਲਿਆ ਸੀ ਇਹ ਹਥਿਆਰ ਪੰਜਾਬ ਵਿੱਚ ਸਪਲਾਈ ਕੀਤੇ ਜਾਣੇ ਸਨ ਹਾਲਾਂਕਿ ਅਜੇ ਵੀ ਜਾਂਚ ਜਾਰੀ ਹੈ ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ ਜਿਵੇਂ ਮਾਨਜੋਗ ਡੀਜੀਪੀ ਪੰਜਾਬ ਡੀਆਈਜੀ ਲੁਧਿਆਣਾ ਰੇਂਜ ਐਸਐਸਪੀ ਖੰਨਾ ਸਾਹਿਬ ਦੇ ਜੋ ਡਾਇਰੈਕਸ਼ਨਸ ਨੇ ਸਾਨੂੰ ਮਾੜੇ ਅਨਸਰਾਂ ਤੇ ਕਾਬੂ ਪਾਉਣ ਵਾਸਤੇ ਤੇ ਜੋ ਵੀ ਇਲੀਗਲ ਐਕਟੀਵिटीज ਚੱਲ ਰਹੀਆਂ ਨੇ ਉਹਨਾਂ ਤੇ ਰੋਕ ਪਾਉਣ ਵਾਸਤੇ ਤੇ ਉਸ ਦੇ ਇਸ ਦੇ ਚੱਲਦੇ ਹੀ ਐਸਪੀ ਡੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਨੂੰ ਬਹੁਤ ਬੜੀ ਸਫਲਤਾ ਮਿਲੀ ਹੈ 29 ਤਰੀਕ ਨੂੰ ਸਾਨੂੰ ਸਿਕਰਟ ਇਨਫੋਰਮੇਸ਼ਨ ਸੀ ਕਿ ਹਰਪਾਲ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਅੰਮ੍ਰਿਤਸਰ ਇਹ ਬਸ ਦੇ ਵਿੱਚ ਆ ਰਿਹਾ ਹੈ ਤੇ ਇਹਦੇ ਕੋਲ ਨਜਾਇਜ਼ ਹਥਿਆਰ ਜਿਸ ਤੇ ਅਸੀਂ ਐਫ ਆਈ ਆਰ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ ਤੇ ਇਮੀਡੀਏਟਲੀ ਅਸੀਂ ਨਾਕਾਬੰਦੀ ਕੀਤੀ ਨਾਕਾਬੰਦੀ ਦੇ ਦੌਰਾਨ ਸਾਨੂੰ ਇਹ ਬੰਦਾ ਅਸੀਂ ਰਾਉਂਡ ਅਪ ਕੀਤਾ ਤੇ ਇਹਦੇ ਕੋਲੋਂ ਸਾਨੂੰ 4 ਕੰਟਰੀ ਮੇਡ ਪਿਸਟਲ 32 ਬੋਰ ਸਮੇਤ ਮੈਗਜ਼ੀਨ ਤੇ 4 5 ਜਿੰਦਾ ਰੋਂਦ 32 ਬੋਰ ਦੇ ਸਾਨੂੰ ਉਹ ਬਰਾਮਦ ਹੋਏ ਨੇ ਕਿੱਥੋਂ ਲੈ ਕੇ ਆ ਰਹੇ ਤੇ ਕਿੱਥੇ ਲੈ ਕੇ ਜਾਣਗੇ ਇਹ ਜੋ ਸਾਨੂੰ ਹਜੇ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਵੀ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀ ਤੇ ਇਹ ਅੱਗੇ ਆਉਦੇ ਇਹਦੇ ਕੋਈ ਅੱਗੇ ਕੰਟੈਕਟ ਨੇ ਜਿਨ੍ਹਾਂ ਨੂੰ ਇਸਨੇ ਅੱਗੇ ਇਹ ਸਪਲਾਈ ਕਰਨੇ ਸੀ ਇਹ ਉਧਰ ਲੈ ਕੇ ਜਾ ਰਿਹਾ ਸੀ ਕਿ ਸਿਲਪਰਚੇ ਦਾ ਕੰਮ ਕਰਦਾ ਸੀਗਾ ਸਿਲਪਰਚੇ ਦਾ ਕੰਮ ਕਰਦਾ ਸੀਗਾ ਇਹਦੇ ਤੇ ਇਹ ਪਹਿਲਾ ਮੁਕੱਦਮਾ ਹੈ ਇਸ ਤੋਂ ਪਹਿਲਾਂ ਇਹਦੇ ਤੇ ਕੋਈ ਮੁਕੱਦਮਾ ਨਹੀਂ ਹੈ ਤੇ ਕਦੋਂ ਤੋਂ ਕੰਮ ਕਰ ਰਿਹਾ ਹੈ ਤੇ ਹੋਰ ਕੌਣ-ਕੌਣ ਇਨਵੋਲਡ ਹੈ ਇਹਦੇ ਵਿੱਚ ਇਨਵੋਲਡ ਨੇ ਉਹਦੇ ਤੇ ਸਾਡੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਨੇ ਅੱਜ ਪੰਜਾਬ ਦੇ ਵਿੱਚ ਚੇ ਸਪਲਾਈ ਕਰਨਾ ਸੀ ਉਹ ਉਹ ਲਾਸਟ ਸਟੇਜ ਵਿੱਚ ਕਰ ਰਿਹਾ ਨਹੀਂ ਹਜੇ ਤੱਕ ਤਾਂ ਇਹੀ ਹੈ ਕਿ ਇਸਨੇ ਅੱਗੇ ਪੰਜਾਬ ਦੇ ਕਿਸੇ ਬੰਦੇ ਨੂੰ ਦੇਣੇ ਸੀ ਜਾਂ ਜਿਹਦੇ ਆਪ ਦੇ ਲਈ ਵਸਤੇ ਲੈ ਕੇ ਆਏ ਸੀ ਜਾਂ ਕਿਸੇ ਵਸਤੇ ਲੈ ਕੇ ਆਏ ਸੀ ਪੰਜਾਬ ਦੇ ਵਸਤੇ ਸੀ ਸਰ ਕੀ ਬੈਕਗ੍ਰਾਉਂਡ ਹੈ ਬੰਦੇ ਦੀ ਬੈਕਗ੍ਰਾਉਂਡ ਕੀ ਹੈ ਕੋਈ ਬਿਜ਼ਨਸ ਕਰਦਾ ਹੈ ਜਾਂ ਇਹੀ ਕੰਮ ਕਰਦਾ ਹੈ ਇਹ ਪਹਿਲਾਂ ਟੈਕਸੀ ਚਲਾਉਂਦਾ ਸੀ ਤੇ ਖੇਤੀ ਦਾ ਕੰਮ ਕਰਦਾ ਸੀ ਪਹਿਲਾਂ ਉਸ ਤੋਂ ਬਾਅਦ ਫਿਰ ਟੈਕਸੀ ਚਲਾਉਣ ਲੱਗ ਗਿਆ ਤੇ ਹੁਣ ਇਹ ਜੋ ਦੱਸ ਰਿਹਾ ਹੈਗੇ ਵੀ ਜੋ ਸਾਡੀ ਪੁਰਤਾਲ ਛੇ ਤੱਕ ਆਇਆ ਵੀ ਇਹ ਸਵਾਰ ਹਜੇ ਪਹਿਲੀ ਵਾਰ ਲੈਣ ਗਿਆ ਸੀ ਤੇ ਫੜਿਆ ਗਿਆ ਸੀ। ਇਹ ਇਕੱਲਾ ਹੀ ਆਇਆ ਜਾਂ ਪਿੱਛੇ ਕੋਈ ਬੈਗ ਗੈਂਗ ਵੀ ਇਹਦੇ ਨਾਲ। ਗੈਂਗ ਤਾਂ ਨਹੀਂ ਕਹ ਸਕਦੇ ਬਟ ਇਹਦੇ ਨਾਲ ਹਾਂ ਬੰਦੇ ਇਨਵੋਲਡ ਜ਼ਰੂਰ ਹੈਗੇ ਨੇ ਤੇ ਅਸੀਂ ਉਹਨਾਂ ਦੇ ਵਿਸ਼ੇ ਦੇ ਉੱਤੇ ਅਸੀਂ ਕਰ ਰਹੇ ਹਾਂ ਕਿ ਉਹਨਾਂ ਨੂੰ ਜਲਦੀ ਫੜ ਲਾਂਗੇ ਅਸੀਂ। ਥੈਂਕ ਯੂ ਸਰ ਥੈਂਕ ਯੂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਹ ਅਸੀਂ ਸਿਟੀ 2 ਦੇ ਏਰੀਆ ਦੇ ਵਿੱਚ ਕੀਤਾ ਸੀ। ਜੋ ਅੰਬਾਲਾ ਲੁਧਿਆਣਾ ਹਾਈਵੇ ਹੈ ਉਹਦੇ ਤੇ ਅਸੀਂ ਨਕਾ ਲਗਾਇਆ ਸੀ। ਇਸ ਰੋਡ ਤੇ ਸਾਡਾ ਵੈਸੇ ਅਦਰਵਾਈਜ਼ ਹਾਈ ਟੈਕ ਨੱਕਾ ਵੀ ਲੱਗਿਆ ਹੋਇਆ ਹੈ। ਹਾਈ ਟੈਕ ਨੱਕੇ ਦੇ ਉੱਤੇ ਵੀ ਸਾਡੀ ਕਾਫੀ ਮਿਹਨਤ ਚੱਲਦੀ ਹੈ। ਤੇ ਨੱਕੇ ਦੀ ਹੈਲਪ ਦੇ ਨਾਲ ਅਤੇ ਪੁਲਿਸ ਸਟੇਸ਼ਨ ਦੀ ਮਦਦ ਦੇ ਨਾਲ ਜੇ ਫੋਰਸ ਦੀ ਜਾਂ ਜਿਹੜੀ ਪੁਲਿਸ ਸਟੇਸ਼ਨ ਦੀ ਫੋਰਸ ਦੀ ਮਦਦ ਦੇ ਨਾਲ ਇਹ ਬੰਦਾ ਸਾਡੇ ਕਬੂ ਹੈ ਇੱਥੇ। ਇਸ ਤੋਂ ਇਲਾਵਾ ਵੀ ਸਾਡੀ ਟੀਮ ਕਾਫੀ ਹਾਰਡਵਰਕ ਕਰ ਰਹੀ ਹੈ। ਤੁਸੀਂ ਚਲੋ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਅਸੀਂ ਕਰਦੇ ਰਹਿੰਦੇ ਆ। ਹੋਰ ਵੀ ਬਹੁਤ ਰਿਕਵਰੀਜ਼ ਹੁੰਦੀਆਂ ਜਿਹੜੀਆਂ ਸਾਡੀਆਂ ਨੱਕੇ ਤੇ ਹੁੰਦੀਆਂ ਨੇ। ਜਾ ਸਾਡਾ ਸੀਆਈਏ ਸਟਾਫ ਜਿਹੜਾ ਆਪਣੀ ਮਿਹਨਤ ਨਾਲ ਇਹਨਾਂ ਦੀ ਰਿਕਵਰੀਆਂ ਤੱਕ ਜਿਹੜੀ ਜਿਹੜੀਆਂ ਰਿਕਵਰੀਜ਼ ਨੇ ਹੈਵੀ ਰਿਕਵਰੀਜ਼ ਨੇ ਇਹਨਾਂ ਨੂੰ ਅੰਜਾਮ ਦਿੰਦਾ ਤੇ ਸਾਡੀ ਟੀਮ ਜਿਹੜੀ ਹੈ ਖੰਨਾ ਪੁਲਿਸ ਮਾੜੇ ਅਨਸਰਾਂ ਨੂੰ ਕਾਬੂ ਕਰਨ ਵਾਸਤੇ ਫਰਦਮ ਤਿਆਰ ਹੈ ਤੇ ਸਖਤ ਮਿਹਨਤ ਕਰ ਰਹੀ ਹੈ ਤੁਸੀਂ ਗਦਨਾਉ ਬਰਾਮਤ ਕੀਤਾ ਕੋ ਮੋਬਾਈਲ ਵੀ ਮਿਲਿਆ ਤਾਂ ਕਿ ਇਹਨੂੰ ਸੰਚਿਤ ਤੋਂ ਕੋਈ ਨੁਕਸਾਨ ਨਾ ਹੋ ਨੇ ਮੋਬਾਈਲ ਫੋਨ ਮਿਲਿਆ ਜੀ ਸਾਨੂੰ ਇਹਦਾ ਉਹਦੇ ਤੇ ਅਸੀਂ ਕਰ ਰਹੇ ਸਾਡੀ ਟੈਕਨੀਕਲ ਟੀਮ ਲਗਤੋ ਹੈਗੀ ਹੈ ਸਾਡੀ ਟੈਕਨੀਕਲ ਟੀਮ ਉਹਦੇ ਤੇ ਵਰਕ ਕਰ ਰਹੀ ਹੈ ਆਲਰੇਡੀ ਜੋ ਉਹਦੇ ਵਿੱਚ ਕੋਈ ਸਬੂਤ ਹੈਗੇ ਨੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ